ਕੀ ਹਾਲ ਹੈ ਦੋਸਤੋ ਠੀਕ ਠਾਕ ਹਾਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਔਰ ਯਾਰ ਹਜੇ ਜੁੜ ਜਾਂਦੇ ਹੋ ਲੋਕਾਂ ਨੂੰ ਫਿਰ ਤੁਹਾਡੇ ਨਾਲ ਗੱਲ ਕਰਦੇ ਆਂ ਸਵੇਰ ਸਵੇਰ ਹਣ ਸ਼ਹੀਦ ਸੁਖਦੇਵ ਜੀ ਦੇ ਉੱਥੇ ਨਕਮਸਤਕ ਹੋ ਕੇ ਆਇਆ ਔਰ ਦਾਖੇ ਚੱਲਿਆ ਅੱਜ ਦਾਖੇ ਦੇ ਪ੍ਰੋਗਰਾਮ ਹੈ ਉਸ ਤੋਂ ਬਾਅਦ ਸੋ ਆਸ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਪਿਆਰ ਕਰਦੇ ਰਹੋਗੇ ਲੁਧਿਆਣਾ ਦੇ ਲੋਕਾਂ ਨੇ ਬੇਸ਼ੱਕ ਪੂਰੇ ਪੰਜਾਬ ਤੋਂ ਲੋਕ ਟੈਲੀਫੋਨ ਦੇ ਰਾਹੀਂ ਫੋਨ ਕਰ ਕਰਕੇ ਆਪਣੇ ਸੱਜਣਾ ਦੋਸਤਾਂ ਮਿੱਤਰਾਂ ਨੂੰ ਸੁਨੇਹੇ ਲਾ ਰਹੇ ਨੇ ਔਰ ਮੈਨੂੰ ਪੂਰਨ ਉਮੀਦ ਹੈ ਕਿ ਬਾਬਾ ਜੀ ਕਿਰਪਾ ਕਰਨਗੇ ਮੈਂ ਤੁਹਾਡੇ ਨਾਲ ਇਸ ਕਰਕੇ ਅੱਜ ਗੱਲ ਕਰ ਰਿਹਾ ਹਾਂ ਇੱਕ ਪ੍ਰੋ ਚੈਨਲ ਹੈ ਪ੍ਰੋ। ਔਰ ਉਹ ਪ੍ਰੋ ਚੈਨਲ ਦਾ ਜਿਹੜਾ ਮਾਲਕ ਹੈ ਉਹ ਯਾਦਵਿੰਦ ਪਲੇ 2.5 ਸਾਲ ਇਸ ਚੈਨਲ ਨੇ ਕਦੇ ਮੇਰੇ ਹੱਕ ਦੇ ਵਿੱਚ ਖਬਰ ਨਹੀਂ ਲਾਈ। ਕਦੇ ਵੀ। ਔਰ ਇਹ ਚੈਨਲ ਮੁਕੰਮਲ ਤੌਰ ਤੇ ਸਾਰੇ মিডিਆ ਵਾਲਿਆਂ ਨਾਲ ਹਾਊਸਸ ਨਾਲ ਤੁਸੀਂ ਗੱਲ ਕਰ ਲਓ। ਸਾਰੇ ਕਿਸੇ ਵੀ ਜਿਹੜਾ ਛੋਟੇ ਤੋਂ ਛੋਟਾ ਚੈਨਲ ਹੈ ਜੇ ਤੁਸੀਂ ਪੁੱਛੋਗੇ ਵੀ ਇਹ ਚੈਨਲ ਕਿਹਦਾ ਹੈ ਇਹ ਚੈਨਲ ਸਰਕਾਰ ਦਾ ਚੈਨਲ ਹੈ ਜਾਨੀ ਕਿ ਮੁੱਖ ਮੰਤਰੀ ਸਾਹਿਬ ਦਾ ਚੈਨਲ ਹੈ ਜੋ ਇਸ ਚੈਨਲ ਨੂੰ ਔਰ ਖਾਸ ਕੇ ਵੜਿੰਗ ਦੇ ਖਿਲਾਫ ਬੀਜੇਪੀ ਵਾਲਿਆਂ ਦਾ ਵੀ ਚੈਨਲ ਬਣਿਆ ਹੋਇਆ ਹੈ ਕਿਉਂਕਿ ਇਹਨਾਂ ਦੇ ਖਿਲਾਫ ਕਿਉਂਕਿ ਝੂਠੀਆਂ ਖਬਰਾਂ ਬੇਸ਼ੁਮਾਰ ਇਹਨਾਂ ਨੇ ਲਾਈਆਂ ਔਰ ਅਸੀਂ ਦੋ ਕੇਸ ਇਰੇ ਡਿਫਾਰਮੇਸ਼ਨ ਦੇ ਇਰੇ ਖਿਲਾਫ ਕੀਤੇ ਹੋਏ ਐ ਔਰ ਗਿੱਦੜਬਾ ਕੋਰਟ ਦੇ ਵਿੱਚ ਇਸ ਵਿਅਕਤੀ ਨੂੰ ਸਮਨ ਜਾਰੀ ਹੋਏ ਹੋਏ ਐ ਦੋ ਸਮਨ ਜਾਰੀ ਹੋਏ ਹੋਏ ਐ ਇਹਨਾਂ ਨੂੰ ਦੋ ਕੇਸ ਕੀਤੇ ਵੀ ਆ ਇਹਨਾਂ ਤੇ ਸੋ ਇਸ ਹਾਈਲੀ ਪੇਡ ਬਾਏ ਗਵਰਨਮੈਂਟ ਇਸ ਜਿਹੜਾ ਚੈਨਲ ਨੂੰ ਸਰਕਾਰ ਚਲਾ ਰਹੀ ਐ ਆਰਟੀਆਈ ਦੇ ਰਾਹੀਂ ਮੈਂ ਹਵਾਲਾ ਦੇऊंगा ਕਿ ਕਿੰਨੇ ਕਰੋੜਾ ਰੁਪਇਆ ਹੁਣ ਤੱਕ ਇਸ ਵੈਬ ਚੈਨਲ ਨੂੰ ਦੇ ਦਿੱਤਾ ਗਿਆ ਹਾਲਾਂਕਿ ਪੰਜਾਬ ਚ ਹੋਰ ਬੜੇ ਵੈਬ ਚੈਨਲ ਹੈ ਲੇਕਿਨ ਇਸ ਚੈਨਲ ਨੂੰ ਸਭ ਤੋਂ ਵੱਧ ਗਵਰਨਮੈਂਟ ਦਾ ਪੈਸਾ ਆਫੀਸਰ ਸਹਿਬਾਨ ਮਿਸਯੂਜ਼ ਕਰਕੇ ਦੇ ਰਹੇ ਸਮਾ ਔਨ ਟਿਉਰੀ ਪੜਤਾਲ ਵੀ ਕਰਾਂਗੇ ਔਰ ਜਿਹੜਾ ਗਲਤ ਪੈਸਾ ਦਿੱਤਾ ਹੋਇਆ ਔਰੀ ਇਨਕੁਆਰੀ ਵੀ ਕਰਾਵਾਂਗੇ ਪਰ ਮੇਰੀ ਤੁਹਾਨੂੰ ਬੇਨਤੀ ਹੈ ਪੰਜਾਬ ਦੇ ਹੋਰ ਵੀ ਬਹੁਤ ਸਾਰੇ ਮੀਡੀਆ ਚੈਨਲਸ ਹੈਗੇ ਨੇ ਲੇਕਿਨ ਜਿਸ ਪ੍ਰਕਾਰ ਇਸ ਬੰਦੇ ਨੇ ਬੀੜਾ ਚੁੱਕ ਲਿਆ ਕਿ ਰਾਜੇ ਵਿੜਿੰਗ ਦੇ ਖਿਲਾਫ ਔਰ ਕਾਂਗਰਸੀਆਂ ਦੇ ਕਈਆਂ ਦੇ ਖਿਲਾਫ ਇਕਾ ਦੁਕਾ ਕਾਂਗਰਸੀਆਂ ਦੇ ਹੱਕ ਦੀ ਗੱਲ ਕਰਦਾ ਕਿਤੇ ਕਿਤੇ ਪਰ ਅਦਰਵਾਈਜ਼ ਮੇਰਾ ਖਿਆਲ ਮੋਸਟਲੀ ਹਮੇਸ਼ਾ ਕਾਂਗਰਸ ਦੇ ਬਰ ਖਿਲਾਫ 22 ਸਾਲਾਂ ਜੇ ਖਬਰ ਨਹੀਂ ਲਾਈ ਇਸ ਬੰਦੇ ਨੇ ਮੇਰੇ ਹੱਕ ਦੇ ਵਿੱਚ ਔਰ ਇਹ ਡਰਾਉਣਾ ਚਾਹੁੰਦਾ ਹੈ ਇਹ ਜਣਾ ਕਿ ਅਸੀਂ ਇਹਰੇ ਕੋਲੇ ਸਰੈਂਡਰ ਹੋ ਜਾਈਏ ਅਸੀਂ ਇਹਰੀ ਮਿੰਤ ਕਰੀਏ ਤੇਰੀ ਮਿੰਤ ਤਾਂ ਕਰਨੀ ਨਹੀਂ ਮਿੱਤਰਾ ਯਾਦ ਰੱਖੀ ਤੇ ਜਿੰਨਾ ਤੇਰੇ ਚ ਜੋਰ ਹੈ ਉਹਨੂੰ ਲਾਲ ਆ ਇਹ ਨਾ ਹੋਵੇ ਵੀ ਇਹ ਭੁਲੇਖਾ ਤੇਰਾ ਰਹਿ ਜਾਵੇ ਵੀ ਮੈਂ ਜੋਰ ਨਹੀਂ ਲਾਇਆ ਕਿਉਂਕਿ ਮੁੜ ਕੇ ਬੰਦੇ ਚ ਵਹਿਮ ਰਹਿ ਜਾਂਦਾ ਸੋ ਜੋ ਦਿਖਾਉਣਾ ਰਾਜੇ ਵਿੜਿੰਗ ਦੇ ਖਿਲਾਫ ਤੇਰੇ ਕੋਲੇ ਕੋਈ ਚੀਜ਼ ਹੈਗੀ ਹੈ ਜਾਇਜ਼ ਨਜਾਇਜ਼ ਤੂੰ ਜਨਾਬ ਰੋਜ਼ ਜਾਲੀ ਫੋਟੋਆਂ ਪਾ ਕੇ ਜਾ ਐਸੀ ਕੋਈ ਸਟੀਮ ਘਟ ਕੇ ਕੋਈ ਫਲਾਣਾ ਛੱਡ ਗਿਆ ਫਲਾਣਾ ਨਹੀਂ ਛੱਡ ਗਿਆ ਰਾਜੇ ਵੜਿੰਗ ਦਾ ਜਿਹੜਾ ਰਿਸ਼ਤੇਦਾਰ ਰਾਜੇ ਵੜਿੰਗ ਦੇ ਸਾਲੇ ਭਰਾ ਉਹ ਰਾਜੀ ਵੜਿੰਗ ਦੇ ਨਾਲ ਹੈ ਦੂਜੀ ਗੱਲ ਪਰ ਮੈਂ ਇਹ ਕਹਿ ਰਿਹਾ ਕਿ ਭਾਈਦਿਆਂ ਨੂੰ ਵਾਂਣ ਇੱਕੋ ਜਿਹੇ ਹੁੰਦੇ ਐ ਮੈਂ ਉਹ ਜੀ ਸ਼ਬਦਾਵਲੀ ਵਰਤਣਾ ਨਹੀਂ ਚਾਹੁੰਦਾ ਸੀ ਪਰ ਹੁਣ ਰਹਿ ਨਾ ਜਾਵੇ ਆਪਦਾ ਜਿਹੜਾ ਪੀਪਾ ਸਮਾਨ ਤੇਰਾ ਪ੍ਰੋ ਦੇ ਚੈਨਲ ਤੇਰਾ ਪੋਡਕਾਸਟ ਲੜਿਆਣੇ ਆ ਕੇ ਬਹਿ ਜਾ ਤੇ ਪਰ ਫਿਰ ਵੀ ਜਿੱਤੂ ਰਾਜਾ ਵੜਿੰਗੀ ਤੈਨੂੰ ਦੱਸ ਦਿੰਦਾ ਪਰ ਉਹ ਸਾਰਾ ਸਾਬ ਕਿਤਾਬ ਕਢਾਉਂਗਾ ਇੱਥੇ ਵੱਡੇ ਵੱਡੇ ਚੈਨਲ ਹੁੰਦੇ ਸੀ ਜੈਨ ਚੈਨਲ ਹੁੰਦਾ ਸੀ ਇੱਕ ਇੱਕ ਪੰਜਾਬ ਟੂਡੇ ਹੁੰਦਾ ਸੀ ਯਾਦ ਹੈ ਮੈਨੂੰ ਔਰ ਮੈਂ ਕਦੇ ਭੁੱਲਦਾ ਨਹੀਂ ਹੁਣ ਜਿੰਨਾ ਜੋਰ ਤੇਰੇ ਚ ਲੱਗਦਾ ਉਹ ਲਾਗ ਆ ਮੇਰਾ ਵੀਰੇ ਨਾ ਹੋਵੇ ਕੋਈ ਕਸਰ ਛੜਦੀ ਔਰ ਮੇਰੀ ਕਾਂਗਰਸੀਆਂ ਨੂੰ ਬੇਨਤੀ ਹੈ ਕੋਈ ਵੀ ਕਾਂਗਰਸੀ ਭਰਾ ਇਸ ਇਸ ਚੈਨਲ ਨੂੰ ਇੰਟਰਵਿਊ ਨਾ ਦੇਵੇ ਸਾਡੇ ਉਮੀਦਵਾਰਾਂ ਨੂੰ ਵੀ ਬੇਨਤੀ ਹੈ ਇਹਰਾ ਮੁਕੰਮਲ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਕਿਉਂਕਿ ਇਹ ਨੈਗੇਟਿਵ ਖਬਰਾਂ ਵਖਾਉਂਦਾ ਹੈ ਔਰ ਸਰਕਾਰਾਂ ਦੇ ਪੱਖੀ ਔਰ ਪੈਕੇਜ ਇੱਧਰ ਉੱਧਰ ਹੁੰਦਾ ਸੋ ਇਸ ਗੱਲ ਦਾ ਸਾਰਿਆਂ ਨੇ ਧਿਆਨ ਰੱਖਣਾ ਹੁਣ ਯਾਦਵਿੰਦਰ ਭਾਈ ਗੱਬ ਕੇ ਮੇਰਾ ਭਰਾ ਕੋਈ ਕਸਰ ਨਾ ਤੇਰੇ ਨੀ ਰਹਿ ਜਾ ਜੋ ਵਿਖਾਉਣਾ ਵਿਖਾ ਦੇ ਕੋਈ ਹੋਰ ਮੇਰੀ ਵੀਡੀਓ ਜਲਦੀ ਬਣਾ ਕੇ ਵਿਖਾਣੀ ਹੈ ਉਹ ਵਿਖਾ ਦੇ ਜੋ ਤੇਰੇ ਤੋਂ ਜ਼ੋਰ ਲੱਗਦਾ ਨਾਲ ਕਦੇ ਸਾਫ਼ ਕਰਾਂਗੇ ਤੇਰੇ ਨਾਲ ਤੇ ਮੇਰੀ ਬੇਨਤੀ ਹੈ ਕਿ ਸਾਰੇ ਹੀ ਮੇਰੇ ਭਰਾਵਾਂ ਨੂੰ ਤਖਤੀ ਰਿਸ਼ਤੇਦਾਰੀਆਂ ਭੈਣ ਭਾਈਚਾਰਾ ਹੈਗਾ ਉਥੇ ਤੁਸੀਂ ਸਾਰਿਆਂ ਨੂੰ ਸਨੇਹ ਲਾ ਕੇ ਆਪਦੇ ਇਸ ਭਰਾ ਦੀ ਮਦਦ ਕਰੋ ਸੋ ਉਮੀਦ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਬਹੁਤ ਲੋਕਾਂ ਨੇ ਪਿਆਰ ਦਿੱਤਾ ਔਰ ਖਾਸ ਕਰਕੇ ਗਿੱਧੜ ਦੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਮੈਂ ਆਵਾਂਗਾ ਇੱਕ ਅੱਧੇ ਦਿਨ ਚ ਗਿੱਧੜਵਾ ਸਾਰੇ ਜਾਣੇ ਤਕੜੇ ਹੋ ਕੇ ਗਿੱਧੜਵਾ ਜ਼ੋਰ ਲਾ ਦਿਓ ਵੋਟ ਇੱਕ ਇੱਕ ਸਾਹੋ ਕੇ ਬੀਬੀ ਨੂੰ ਪੈਣੀ ਚਾਹੀਦੀ ਹੈ ਇਹ ਆਪਣੀ ਪੱਗ ਦਾ ਤੇ ਆਪਣੀ ਇੱਜ਼ਤ ਦਾ ਸਵਾਲ ਹੈ ਪਿੰਡਾਂ ਦੇ ਵਿੱਚ ਗੁਰਪ੍ਰੀਤ ਮੈਂ ਡਿਊਟੀ ਲਾਤੀ ਹੈ ਰੋਡ ショਅ ਰੱਖਾਂਗੇ ਮੈਂ ਆਵਾਂਗਾ ਤੇ ਆਪਾਂ ਇੱਕ ਦਿਨ ਦੇ ਵਿੱਚ ਹੀ ਸਾਰੇ ਪਿੰਡ ਕੱਢ ਕੇ ਜਾਵਾਂਗੇ ਤੇ ਸਾਰੇ ਮੇਰੇ ਜਝਾਰੂ ਵਰਕਰ ਸਵਾਪ ਤਾਂ ਫੇਰ ਹੁੰਦਾ ਬੰਦਾ ਜਦੋਂ ਹੁੰਦਾ ਉਦੋਂ ਤਾਂ ਸਾਰੇ ਨਾਲ ਹੁੰਦੇ ਆ ਜਦੋਂ ਬੰਦਾ ਪਾਸੇ ਹੋਵੇ ਉਦੋਂ ਕਿਵੇਂ ਤੁਸੀਂ ਵੋਟਾਂ ਪਾਉਣੀਆਂ ਉਹ ਤੁਹਾਡਾ ਮਕਸਦ ਹੋਣਾ ਚਾਹੀਦਾ ਸੋ ਤਖੜੇ ਰਹੋ ਮਿਲਦੇ ਆ ਤੇ ਪ੍ਰਵਾਹ ਨਹੀਂ ਕਰਨੀਆਂ ਹਾਂ ਇੱਧਰ ਉੱਧਰ ਦੇ ਜਿਹੜੇ ਟੁੱੱਚੇ ਚੈਨਲ ਐ ਇਹਨਾਂ ਦਾ ਇਹਨਾਂ ਨਾਲ ਸਬੂਤ ਜ਼ਰੂਰ ਕਰੂਗਾ ਰਾਜਾ ਬੜੇ ਬਹੁਤ ਮਿਹਰਬਾਨੀ ਸਸਰੀਕਾ ਧੰਨਵਾਦ